ਸਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰਾ। ਮਿਲ ਪ੍ਰੀਤਮ ਤਿਨੀ ਧਿਆਇਆ ਸੱਚਾ ਪ੍ਰੇਮ ਪਿਆਰਾ। ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਅੰਗ 587, 588 ਦੇ ਉੱਪਰ ਪੰਜਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸੱਜਣ ਮਿਲੇ ਸੱਜਣਾ ਜਿਨ ਸਤਿਗੁਰ ਨਾਲ ਪਿਆਰ। ਮਹਾਰਾਜ ਕਹਿੰਦੇ, ਉਹ ਸੱਜਣ ਸੱਜਣਾਂ ਨੂੰ ਮਿਲੇ ਨੇ, ਸਤਸੰਗੀ ਜਨ ਸਤਸੰਗੀਆਂ ਨੂੰ ਮਿਲੇ ਹਨ, ਜਗਿਆਸੂ ਜਨ ਜਗਿਆਸੂ ਜਨਾਂ ਨੂੰ ਮਿਲੇ ਹਨ। ਕਿਹੜੇ ਸਤਸੰਗੀ ਜਨ, ਕਿਹੜੇ ਸੱਜਣ? ਮਹਾਰਾਜ ਕਹਿੰਦੇ, ਜਿਨ ਸਤਿਗੁਰ ਨਾਲ ਪਿਆਰ। ਭਾਈ, ਜਿਨ੍ਹਾਂ ਦਾ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਪ੍ਰੇਮ ਪਿਆਰ ਹੈ, ਉਹ ਸੱਜਣ ਸੱਜਣਾਂ ਨੂੰ ਮਿਲੇ ਹਨ, ਗੁਰਮੁਖ ਗੁਰਮੁਖਾਂ ਨੂੰ ਮਿਲੇ ਹਨ। ਕਹਿੰਦੇ, ਮਿਲ ਪ੍ਰੀਤਮ ਤਿਨੀ ਧਿਆਇਆ ਸੱਚਾ ਪ੍ਰੇਮ ਪਿਆਰਾ। ਮਿਲ ਪ੍ਰੀਤਮ ਤਿਨੀ ਧਿਆਇਆ, ਤੇ ਆਪੋ ਵਿੱਚ ਦੀ ਮਿਲ ਕੇ ਉਹਨਾਂ ਨੇ ਪ੍ਰੀਤਮ ਨੂੰ ਧਿਆਉਣਾ ਕੀਤਾ, ਜਾਂ ਫਿਰ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ, ਜਗਿਆਸੂ ਜਨਾਂ ਨੇ ਹਰੀ ਪਰਮੇਸ਼ਰ ਨੂੰ ਮਿਲ ਕੇ ਉਸ ਨੂੰ ਧਿਆਉਣਾ ਕੀਤਾ। ਕਿਵੇਂ? ਮਹਾਰਾਜ ਕਹਿੰਦੇ, ਸੱਚਾ ਪ੍ਰੇਮ ਪਿਆਰ। ਉਹ ਸੱਚੇ ਪਰਮੇਸ਼ਰ ਜੀ ਦੇ ਪ੍ਰੇਮ ਔਰ ਪਿਆਰ ਸਦਕਾ ਉਸ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕੀਤਾ ਗੁਰਮੁਖਾਂ ਗੁਰੂ ਪਿਆਰਿਆਂ ਨੇ ਆਪਸ ਵਿੱਚ ਮਿਲ ਕੇ। ਕਹਿੰਦੇ, ਮਨ ਹੀ ਤੇ ਮਨ ਮਾਨਿਆ ਗੁਰ ਕੈ ਸ਼ਬਦ ਅਪਾਰਾ। ਤੇ ਗੁਰੂ ਮਹਾਰਾਜ ਜੀਆਂ ਦੇ ਅਪਾਰ ਅਰਥਾਤ ਬੇਹੱਦ ਅਪਰੰਪਾਰ ਸ਼ਬਦ ਦੇ ਸਦਕਾ, ਗੁਰਬਾਣੀ ਦੇ ਸਦਕਾ ਮਹਾਰਾਜ ਕਹਿੰਦੇ ਉਹਨਾਂ ਦਾ ਮਨ ਮਨ ਤੋਂ ਹੀ ਮੰਨ ਗਿਆ, ਉਹਨਾਂ ਦੇ ਮਨ ਦੀ ਮਨ ਤੋਂ ਹੀ ਤਸੱਲੀ ਹੋ ਗਈ ਹੈ। ਕਹਿੰਦੇ, ਇਹ ਸੱਜਣ ਮਿਲੇ ਨਾ ਵਿਛੁੜੇ ਜੇ ਆਪ ਮੇਲੇ ਕਰਤਾਰਾ। ਤੇ ਮਹਾਰਾਜ ਕਹਿੰਦੇ, ਇਹ ਸੱਜਣ ਇੱਕ ਵਾਰੀ ਮਿਲੇ ਹੋਏ ਫਿਰ ਦੁਬਾਰਾ ਵਿਛੜਦੇ ਨਹੀਂ। ਕਿਹੜੇ? ਕਹਿੰਦੇ, ਜੇ ਆਪ ਮੇਲੇ ਕਰਤਾਰ, ਜਿਹੜੇ ਆਪ ਕਰਤਾਰ ਜੀ ਨੇ ਤਰੁੱਠ ਕੇ ਮੇਲੇ ਹੋਏ ਹਨ। ਕਹਿੰਦੇ, ਇਕਨਾ ਦਰਸ਼ਨ ਕੀ ਪਰਤੀਤ ਨ ਆਈਆ, ਸ਼ਬਦ ਨ ਕਰੈ ਵਿਚਾਰਾ।
ਤੇ ਇਕਨਾਂ ਨੂੰ ਹਰੀ ਪਰਮੇਸ਼ਰ ਦੇ ਦਰਸ਼ਨਾਂ ਦੀ ਪ੍ਰਤੀਤ ਹੀ ਨਹੀਂ ਆਈ, ਭਰੋਸਾ ਹੀ ਨਹੀਂ ਆਇਆ, ਵਿਸਾਹ ਨਹੀਂ ਆਇਆ, ਯਕੀਨ ਨਹੀਂ ਆਇਆ। ਮਹਾਰਾਜ ਕਹਿੰਦੇ ਸ਼ਬਦ ਨਾ ਕਰਹਿ ਵਿਚਾਰ, ਤੇ ਉਹ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਹੀ ਨਹੀਂ ਕਰਦੇ, ਚਿੰਤਨ ਹੀ ਨਹੀਂ ਕਰਦੇ। ਕਹਿੰਦੇ ਵਿਛੁੜਿਆ ਕਾ ਕਿਆ ਵਿਛੁੜੈ, ਜਿਨਾ ਦੂਜਾ ਭਾਇ ਪਿਆਰ। ਤੇ ਇਹੋ ਜਿਹੇ ਹਰੀ ਪਰਮੇਸ਼ਰ ਜੀ ਦੇ ਨਾਲੋਂ ਵਿਛੜਿਆ ਹੋਇਆਂ ਦਾ ਭਲਾ ਹੋਰ ਕਿਸੇ ਨੇ ਕੀ ਵਿਛੋੜਨਾ ਹੈ? ਕਹਿੰਦੇ ਜਿਨ੍ਹਾਂ ਦੂਜਾ ਭਾਇ ਪਿਆਰ, ਜਿਨ੍ਹਾਂ ਮਨਮੁਖਾਂ ਦਾ ਦੂਜ ਭਾਵ ਅਥਵਾ ਦੂਜ ਪ੍ਰੇਮ ਹੈ, ਦੂਜ ਪਿਆਰ ਹੈ ਨਾ, ਮਾਇਆ ਦਾ ਪਿਆਰ ਹੈ ਜਿਨ੍ਹਾਂ ਦੇ ਹਿਰਦੇ 'ਚ, ਭਾਈ ਉਹਨਾਂ ਹਰੀ ਪਰਮੇਸ਼ਰ ਦੇ ਨਾਲੋਂ ਵਿਛੜਿਆ ਹੋਇਆਂ ਦਾ ਹੋਰ ਭਲਾ ਕਿਸੇ ਨੇ ਕੀ ਵਿਛੋੜਨਾ ਹੈ? ਕਹਿੰਦੇ ਮਨਮੁਖ ਸੇਤੀ ਦੋਸਤੀ ਥੋੜੜਿਆ ਦਿਨ ਚਾਰਾ। ਤੇ ਜਿਹੜੀ ਮਨਮੁਖਾਂ ਦੀ ਮਨਮੁਖਾਂ ਦੇ ਨਾਲ ਦੋਸਤੀ ਹੈ ਨਾ, ਮਹਾਰਾਜ ਕਹਿੰਦੇ ਇਹ ਐਵੇਂ ਥੋੜ੍ਹੇ ਜਿਹੇ ਦਿਨ ਹੀ ਰਹਿੰਦੀ ਹੈ, ਚਾਰ ਕੁ ਦਿਨਾਂ ਦੀ ਖੇਡ ਹੈ। ਪਾਤਸ਼ਾਹ ਕਹਿੰਦੇ, ਕਹਿੰਦੇ ਇਸ ਪਰੀਤੀ ਤੁਟਦੀ ਵਿਲਮ ਨ ਹੋਵਈ, ਇਤ ਦੋਸਤੀ ਚੱਲਨ ਵਿਕਾਰਾ। ਇਸ ਪਰੀਤੀ ਟੁੱਟਦੀ ਵਿਲਮ ਨਾ ਹੋਵਈ, ਤੇ ਇਹ ਜਿਹੜੀ ਮਨਮੁਖਾਂ ਦੀ ਮਨਮੁਖਾਂ ਦੇ ਨਾਲ ਪ੍ਰੀਤੀ ਹੈ ਨਾ, ਇਹਨੂੰ ਟੁੱਟਦਿਆਂ ਕੋਈ ਵਿਲਮ ਅਰਥਾਤ ਵਿਲੰਬ ਜਾਂ ਦੇਰੀ ਵੀ ਨਹੀਂ ਲੱਗਦੀ। ਮਹਾਰਾਜ ਕਹਿੰਦੇ ਕੋਈ ਚਿਰ ਨਹੀਂ ਲੱਗਦਾ। ਇਤ ਦੋਸਤੀ ਚੱਲਨ ਵਿਕਾਰ, ਤੇ ਜਿੰਨੇ ਦਿਨ ਇਹ ਦੋਸਤੀ ਮਹਾਰਾਜ ਕਹਿੰਦੇ ਬਰਕਰਾਰ ਰਹਿੰਦੀ ਹੈ, ਓਨਾ ਚਿਰ ਇਹਦੇ ਵਿੱਚੋਂ ਵਿਕਾਰ ਹੀ ਚੱਲਦੇ ਨੇ, ਔਗਣ ਹੀ ਪੈਦਾ ਹੁੰਦੇ ਨੇ, ਪਾਪ ਹੀ ਉਪਜਦੇ ਹਨ। ਕਹਿੰਦੇ ਜਿਨ੍ਹਾਂ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨਾ ਕਰਹਿ ਪਿਆਰਾ। ਤੇ ਜਿਨ੍ਹਾਂ ਦੇ ਅੰਦਰ ਅੰਤਸ਼ਕਰਨ ਦੇ ਵਿੱਚ, ਮਨ ਦੇ ਵਿੱਚ, ਹਿਰਦੇ ਦੇ ਵਿੱਚ ਸੱਚੇ ਪਰਮੇਸ਼ਰ ਦਾ ਭਉ ਹੀ ਨਹੀਂ, ਨਿਰਮਲ ਜਿਹਾ ਡਰ ਹੀ ਨਹੀਂ। ਮਹਾਰਾਜ ਕਹਿੰਦੇ ਨਾਮ ਨਾ ਕਰਹਿ ਪਿਆਰ, ਉਹ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਪਿਆਰ ਹੀ ਨਹੀਂ ਕਰਦੇ। ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਜੇ ਆਪ ਭੁਲਾਏ ਕਰਤਾਰਾ। ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹਨਾਂ ਮਨਮੁਖਾਂ ਦੇ ਨਾਲ ਭਲਾ ਕੀ ਦੋਸਤੀ ਕਰਨੀ ਹੈ। ਕਿਹਨਾਂ ਦੇ ਨਾਲ? ਕਹਿੰਦੇ ਜੇ ਆਪ ਭੁਲਾਏ ਕਰਤਾਰ, ਜਿਨ੍ਹਾਂ ਨੂੰ ਉਹ ਕਰਤਾਰ ਜੀ ਨੇ, ਜਗਤ ਨੂੰ ਪੈਦਾ ਕਰਨੇ ਵਾਲੇ ਪਰਮੇਸ਼ਰ ਜੀ ਨੇ ਆਪ ਭੁਲਾਇਆ ਹੋਇਆ, ਖੁੰਝਾਇਆ ਹੋਇਆ, ਰਾਹੋਂ ਕੁਰਾਹੇ ਪਾਇਆ ਹੋਇਆ ਹੈ, ਉਹਨਾਂ ਦੇ ਨਾਲ ਭਲਾ ਭਾਈ ਮਹਾਰਾਜ ਕਹਿੰਦੇ ਕਿਸੇ ਨੇ ਕੀ ਦੋਸਤੀ ਕਰਨੀ ਹੈ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਪੌੜੀ ਪੰਜਵੀਂ ਦੇ ਨਾਲ। ਮਹੱਲਾ ਤੀਜਾ। ਇਕ ਸਦਾ ਇਕਤੈ ਰੰਗ ਰਹੈ, ਤਿਨ ਕੈ ਹਉ ਸਦ ਬਲਿਹਾਰੈ ਜਾਉ। ਤਨ ਮਨ ਧਨ ਅਰਪੀ ਤਿਨ ਕੋ, ਨਿਵ ਨਿਵ ਲਾਗੋ ਪਾਏ।
ਇਕ ਸਦਾ ਇਕ ਤੈ ਰੰਗ ਰਹੈ। ਤੇ ਇੱਕ ਗੁਰਮੁਖ ਗੁਰੂ ਪਿਆਰੇ ਸਦਾ ਇੱਕੋ ਰੰਗ ਦੇ ਵਿੱਚ ਹੀ ਰਹਿੰਦੇ ਨੇ। ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਪ੍ਰੇਮ 'ਚ ਹੀ ਰੰਗੇ ਰਹਿੰਦੇ ਨੇ, ਸਦਾ ਸਹਿਜ ਰੰਗ ਦੇ ਵਿੱਚ ਹੀ ਰਹਿੰਦੇ ਹਨ। ਕਹਿੰਦੇ ਤਿਨ ਕੈ ਹਉ ਸਦ ਬਲਿਹਾਰੈ ਜਾਉ, ਤੇ ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰ ਜਾਵਾਂ, ਸਦਕੇ ਕੁਰਬਾਨ ਜਾਵਾਂ, ਵਾਰਨੇ ਜਾਵਾਂ। ਕਹਿੰਦੇ ਤਨ ਮਨ ਧਨ ਅਰਪੀ ਤਿਨ ਕਉ ਨਿਵ ਨਿਵ ਲਾਗੋ ਪਾਏ। ਤੇ ਆਪਣਾ ਤਨ, ਮਨ ਅਤੇ ਧਨ ਆਦਿ ਸਾਰਾ ਕੁਝ ਹੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਅਰਪਣ ਕਰ ਦੇਵਾਂ, ਜਿਹੜੇ ਸਦਾ ਇੱਕੋ ਰੰਗ ਦੇ ਵਿੱਚ ਹੀ ਰਹਿੰਦੇ ਨੇ। ਕਹਿੰਦੇ ਨਿਵ ਨਿਵ ਲਾਗੋ ਪਾਏ, ਤੇ ਮੈਂ ਨਿਉ ਨਿਉ ਕੇ, ਝੁਕ ਝੁਕ ਕੇ ਉਹਨਾਂ ਦੇ ਪੈਰੀਂ ਲੱਗਣਾ ਕਰਾਂ, ਉਹਨਾਂ ਦੇ ਚਰਨੀਂ ਪੈਣਾ ਕਰਾਂ। ਕਹਿੰਦੇ ਤਿਨ ਮਿਲਿਆ ਮਨ ਸੰਤੋਖੀਐ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮ ਰਤੇ ਸੁਖੀਐ ਸਦਾ, ਸੱਚੇ ਸਿਉ ਲਿਵ ਲਾਏ। ਤਿਨ ਮਿਲਿਆ ਮਨ ਸੰਤੋਖੀਐ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਮਿਲਿਆ ਮਨ ਦੇ ਵਿੱਚ ਸੰਤੋਖ ਆ ਜਾਂਦਾ, ਸਬਰ ਸ਼ੁਕਰ ਆ ਜਾਂਦਾ, ਧੀਰਜ ਆਉਂਦੀ ਹੈ। ਤ੍ਰਿਸ਼ਨਾ ਭੁੱਖ ਸਭ ਜਾਏ, ਤੇ ਮਨ ਦੀਆਂ ਤ੍ਰਿਸ਼ਨਾਵਾਂ ਤੇ ਭੁੱਖਾਂ ਤੇਹਾਂ ਭੁੱਖਾਂ ਸਾਰੀਆਂ ਹੀ ਜਾਂਦੀਆਂ ਰਹਿੰਦੀਆਂ ਨੇ ਮਾਇਆ ਦੀਆਂ ਪਦਾਰਥਾਂ ਦੀਆਂ। ਕਹਿੰਦੇ ਨਾਨਕ ਨਾਮ ਰਤੇ ਸੁਖੀਐ ਸਦਾ, ਸੱਚੇ ਸਿਉ ਲਿਵ ਲਾਏ। ਨਾਨਕ ਨਾਮ ਰਤੇ ਸੁਖੀਏ ਸਦਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦੁਆਰਾ ਰੰਗੇ ਗਏ, ਉਹਦੇ ਰੰਗ ਦੇ ਵਿੱਚ, ਉਹ ਸਦੀਵ ਸੁਖੀ ਹਨ, ਸਦਾ ਹੀ ਸੁਖੀ ਹਨ। ਕਿਵੇਂ? ਮਹਾਰਾਜ ਕਹਿੰਦੇ ਸੱਚੇ ਸਿਉ ਲਿਵ ਲਾਏ, ਸੱਚੇ ਪਰਮੇਸ਼ਰ ਜੀ ਦੇ ਨਾਲ ਲਿਵ ਜੋੜ ਕੇ, ਉਹਦੇ ਚਰਨਾਂ ਦੇ ਨਾਲ ਸੁਰਤੀ ਜੋੜ ਕੇ, ਉਹ ਗੁਰਮੁਖ ਗੁਰੂ ਪਿਆਰੇ ਤੇ ਮਹਾਰਾਜ ਕਹਿੰਦੇ ਸਦਾ ਹੀ ਸੁਖੀ ਹਨ। ਸੋ ਅੱਗੋਂ ਆਪਣੀ ਵਾਰ ਦੀ ਪੰਜਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਤਿਸ ਗੁਰ ਕੋ ਹਉ ਵਾਰਿਓ ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਦ ਬਲਿਹਾਰਣੈ ਜਿਨ ਹਰ ਸੇਵਾ ਬਣਤ ਬਣਾਈ। ਤਿਸ ਗੁਰ ਕੋ ਹਉ ਵਾਰਿਆ, ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਸ ਗੁਰੂ ਮਹਾਰਾਜ ਜੀਆਂ ਤੋਂ ਮੈਂ ਵਾਰਨੇ ਜਾਂਦਾ ਹਾਂ, ਸਦਕੇ ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ? ਕਹਿੰਦੇ ਜਿਨ ਹਰ ਕੀ ਹਰ ਕਥਾ ਸੁਣਾਈ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਹਰੀ ਪਰਮੇਸ਼ਰ ਦੀ ਹਰੀ ਕਥਾ ਸੁਣਾਉਣੀ ਕੀਤੀ, ਰੱਬ ਜੀ ਦੀ ਰੱਬੀ ਕਥਾ ਸੁਣਾਉਣੀ ਕੀਤੀ ਹੈ। ਕਹਿੰਦੇ ਤਿਸ ਗੁਰ ਕੋ ਸਦ ਬਲਿਹਾਰਣੈ ਜਿਨ ਹਰ ਸੇਵਾ ਬਣਤ ਬਣਾਈ।
ਤਿਸ ਗੁਰ ਕਉ ਸਦ ਬਲਿਹਾਰਣੈ, ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਅਸੀਂ ਸਦਾ ਹੀ ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ? ਜਿਨ ਹਰ ਸੇਵਾ ਬਣਤ ਬਣਾਈ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਹਰੀ ਦੀ ਸੇਵਾ ਦੀ ਬਣਤ ਬਣਾਈ ਹੈ, ਰਚਨਾ ਰਚੀ, ਘਾੜਤ ਘੜੀ, ਬਿਧ ਬਣਾਈ ਹਰੀ ਦੀ ਸੇਵਾ ਦੀ। ਕਹਿੰਦੇ, ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੈ ਕਿਥੈ ਮੈਨੂੰ ਲਏ ਛਡਾਈ। ਤੇ ਉਹ ਸਤਿਗੁਰੂ ਪਿਆਰਾ ਸਦਾ ਹੀ ਮੇਰੇ ਨਾਲ ਹੈ, ਮੇਰੇ ਅੰਗ ਸੰਗ ਹੈ। ਔਰ ਮਹਾਰਾਜ ਕਹਿੰਦੇ, ਜਿੱਥੈ ਕਿਥੈ ਮੈਨੂੰ ਲਏ ਛਡਾਈ, ਹਰ ਥਾਂ ਜਿੱਥੇ ਕਿੱਥੇ ਵੀ ਮੈਨੂੰ ਛਡਾ ਲੈਂਦੇ ਨੇ ਬਿਪਤਾ ਦੇ ਵਿੱਚੋਂ। ਕਹਿੰਦੇ, ਤਿਸ ਗੁਰ ਕਉ ਸਾਬਾਸ ਹੈ, ਜਿਨ ਹਰ ਸੋਝੀ ਪਾਈ। ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਦੇ ਸ਼ਾਬਾਸ਼ ਏ, ਧੰਨ ਨੇ ਉਹ ਸਤਿਗੁਰੂ ਪਾਤਸ਼ਾਹ, ਧੰਨਤਾ ਯੋਗ ਹਨ। ਕਿਹੜੇ ਸਤਿਗੁਰੂ ਪਾਤਸ਼ਾਹ? ਜਿਨ ਹਰ ਸੋਝੀ ਪਾਈ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਹਰੀ ਦੀ ਸੋਝੀ ਬਖਸ਼ੀ ਹੈ, ਹਰੀ ਦਾ ਗਿਆਨ ਪ੍ਰਦਾਨ ਕੀਤਾ ਹੈ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ। ਕਹਿੰਦੇ, ਨਾਨਕ ਗੁਰ ਵਿਟਹੁ ਵਾਰਿਆ, ਜਿਨ ਹਰ ਨਾਮ ਦੀਆ, ਮੇਰੇ ਮਨ ਕੀ ਆਸ ਪੁਰਾਈ। ਨਾਨਕ ਗੁਰ ਵਿਟਹੁ ਵਾਰਿਆ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਵਾਰਨੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ? ਕਹਿੰਦੇ, ਜਿਨ ਹਰ ਨਾਮ ਦੀਆ, ਮੇਰੇ ਮਨ ਕੀ ਆਸ ਪੁਰਾਈ। ਜਿਨ੍ਹਾਂ ਨੇ ਸਾਨੂੰ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਦਾਤ ਬਖਸ਼ ਕੇ ਸਾਡੇ ਮਨ ਦੀਆਂ ਸਾਰੀਆਂ ਆਸਾਂ ਹੀ ਪੂਰੀਆਂ ਕਰ ਦਿੱਤੀਆਂ। ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ। ਕਹਿੰਦੇ, ਤਿਸ ਗੁਰ ਕਉ ਸਾਬਾਸ ਹੈ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟਹੁ ਵਾਰਿਆ, ਜਿਨ ਹਰ ਨਾਮ ਦੀਆ, ਮੇਰੇ ਮਨ ਕੀ ਆਸ ਪੁਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।